ਕੋਈ ਹਿੰਦੂ ਮਾਰਿਆ ਆਪਾਂ? ਕੇਵਲ ਬਿਆਨ ਦਿੱਤਾ ਨਾ, ਤੇ ਬਿਆਨ ਵੀ ਇਹ ਸ਼ਰਤ ਤੇ ਦਿੱਤਾ ਸੀ ਵੀ ਜੇ ਅਸੀਂ ਬਜ਼ੁਰਗ ਮਾਤਾ ਨੂੰ ਲੈਣ ਗਏ ਤਾਂ ਵੀ ਕਾਤਲ, ਜੇ ਅਸੀਂ ਅੰਮ੍ਰਿਤ ਛਕਾਉਣ ਗਏ ਤਾਂ ਵੀ ਕਾਤਲ। ਬੁੱਟਰ ਦਾ ਮੁੰਡਾ ਇੱਕ ਫੜਿਆ, ਪ੍ਰਚਾਰ ਕਰਨ ਗਿਆ, ਕੁੱਟ-ਕੁੱਟ ਕੇ ਹੱਡ ਤੋੜ ਦਿੱਤੇ, ਫਰੀਦਕੋਟ ਜੇਲ੍ਹ 'ਚ ਜਾ ਕੇ ਵੇਖ ਲਿਓ। ਕਥਾ ਕਰਨ ਗਿਆ ਪਿੰਡ 'ਚ, ਪਿੰਡ 'ਚ ਕਥਾ ਕਰਨ ਗਏ ਨੂੰ ਫੜ ਕੇ ਤੋੜੀਆਂ ਲੱਤਾਂ ਉਹਦੀਆਂ। ਜੇ ਕਥਾ ਕਰਦੇ ਅਸੀਂ ਕਾਤਲ ਹੈ, ਅੰਮ੍ਰਿਤ ਸੰਚਾਰ ਕਰਦੇ ਅਸੀਂ ਕਾਤਲ ਹੈ, ਆਪਣੀ ਮਾਤਾ ਨੂੰ ਲੈਣ ਜਾਈਏ ਅਸੀਂ ਕਾਤਲ ਹੈ, ਕਥਾ ਗੁਰੂ ਕੀ ਬਾਣੀ ਦੇ ਇੱਥੇ ਬਹਿ ਕੇ ਕਰੀਏ ਅਸੀਂ ਕਾਤਲ ਹੈ, ਤੇ ਸ਼ਹੀਦ ਦੇ ਮੋਢਾ ਲਾ ਦਈਏ ਜਾ ਕੇ ਅਸਥੀਆਂ ਨੂੰ ਲਿਜਾਣ ਵਾਸਤੇ ਅਸੀਂ ਕਾਤਲ ਹੈ। ਤੇ ਫਿਰ ਸਾਨੂੰ ਸੋਚਣਾ ਪਊਗਾ ਵੀ ਜੇ ਅਸੀਂ ਝੂਠੇ ਕਾਤਲ ਫਿਰ ਸੱਚੇ ਬਣ ਕੇ ਵਿਖਾ ਦਈਏ ਉਹਨੂੰ ਚੱਜ ਨਾਲ। ਬਿਆਨ ਦਿੱਤਾ, ਕਿਵੇਂ ਪਿੱਟੀ ਆ ਗੌਰਮੈਂਟ, ਕਿਵੇਂ ਪਿੱਟਿਆ ਪਾਂਡੇ ਹੋਣੀ।
ਕੋਈ ਹਿੰਦੂ ਮਾਰਿਆ ਆਪਾਂ? ਕੇਵਲ ਬਿਆਨ ਦਿੱਤਾ ਨਾ, ਤੇ ਬਿਆਨ ਵੀ ਇਹ ਸ਼ਰਤ ਦਿੱਤਾ ਸੀ ਵੀ ਜੇ ਅਸੀਂ ਬਜ਼ੁਰਗ ਮਾਤਾ ਨੂੰ ਲੈਣਗੇ ਤਾਂ ਵੀ ਕਾਤਲ, ਜੇ ਅਸੀਂ ਅੰਮ੍ਰਿਤ ਛਕਾਉਣਗੇ ਤਾਂ ਵੀ ਕਾਤਲ।
ਕਦੇ ਐਸ 13 ਮਹੀਨਿਆਂ ਤੋਂ ਉੱਪਰ ਹੋ ਗਿਆ ਅੱਜ ਇੱਕ ਦਿਨ ਮੋਰਚਾ ਲੱਗੇ ਨੂੰ ਗ੍ਰਿਫਤਾਰੀ ਦੇ ਰੂਪ ਵਿੱਚ।
ਬੁੱਟਰ ਦਾ ਮੁੰਡਾ ਇੱਕ ਫੜਿਆ, ਪ੍ਰਚਾਰ ਕਰਨ ਗਿਆ, ਕੁੱਟ-ਕੁੱਟ ਕੇ ਹੱਡ ਤੋੜ ਦਿੱਤੇ, ਫਰੀਦਕੋਟ ਜੇਲ੍ਹ 'ਚ ਜਾ ਕੇ ਵੇਖ ਲਿਓ।
ਅੱਜ 20 ਤਰੀਕ ਆ, 19 ਤਰੀਕ ਨੂੰ ਲੱਗਾ ਸੀ, 13 ਮਹੀਨੇ ਪੂਰੇ ਹੋ ਗਏ ਆ, ਉੱਪਰ ਇੱਕ ਦਿਨ ਜਾ ਰਿਹਾ ਅੱਜ।
ਕਥਾ ਕਰਨ ਗਿਆ ਪਿੰਡ 'ਚ, ਪਿੰਡ 'ਚ ਕਥਾ ਕਰਨ ਨੂੰ ਫੜ ਕੇ ਤੋੜੀਆਂ ਲੱਤਾਂ ਉਹਦੀਆਂ।
13 ਮਹੀਨਿਆਂ 'ਚ ਕਦੇ ਪਾਂਡੇ ਦਾ ਬਿਆਨ ਪੜ੍ਹਿਆ ਕਿ ਸਿੱਖ ਮਾਰੇ ਗਏ, ਬਹੁਤ ਮਾੜਾ ਹੋਇਆ?
ਜੇ ਕਥਾ ਕਰਦੇ ਅਸੀਂ ਕਾਤਲ ਹੈ, ਅੰਮ੍ਰਿਤ ਸੰਚਾਰ ਕਰਦੇ ਅਸੀਂ ਕਾਤਲ ਹੈ, ਆਪਣੀ ਮਾਤਾ ਨੂੰ ਲੈਣ ਜਾਈਏ ਅਸੀਂ ਕਾਤਲ ਹੈ, ਕਥਾ ਗੁਰੂ ਕੀ ਬਾਣੀ ਦੇ ਇੱਥੇ ਬਹਿ ਕੇ ਕਰੀਏ ਅਸੀਂ ਕਾਤਲ ਹੈ, ਤੇ ਸ਼ਹੀਦ ਦੇ ਮੋਢਾ ਲਾ ਦਈਏ ਜਾ ਕੇ ਅਸਥੀਆਂ ਨੂੰ ਲਿਜਾਣ ਵਾਸਤੇ ਅਸੀਂ ਕਾਤਲ ਹੈ।
ਸਿੱਖ ਕਿਤਨੇ ਭਾਰੀ ਗ੍ਰਿਫਤਾਰੀ ਦੇ ਚੁੱਕੇ ਐ, ਪਾਂਡੇ ਨੂੰ ਕੋਈ ਦਰਦ ਨਹੀਂ, ਸ਼ਹੀਦ ਹੋ ਗਏ ਕੋਈ ਦਰਦ ਨਹੀਂ, ਸਿੱਖਾਂ ਦੀਆਂ ਬੀਬੀਆਂ ਰੰਡੀਆਂ ਹੋ ਗਈਆਂ ਕੋਈ ਦਰਦ ਨਹੀਂ, ਟਰੈਕਟਰਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਕੁੱਪ ਕਲਾਂ ਵਿੱਚ, ਕੋਈ ਦਰਦ ਨਹੀਂ।
ਤੇ ਫਿਰ ਸਾਨੂੰ ਸੋਚਣਾ ਪਊਗਾ ਵੀ ਜੇ ਅਸੀਂ ਝੂਠੇ ਹੀ ਕਾਤਲ ਫਿਰ ਸੱਚੇ ਬਣ ਕੇ ਵਿਖਾ ਦਈਏ ਚੱਜ ਨਾਲ।
ਅਜੇ ਤਾਂ ਨਾਂ ਹੀ ਆ ਸਟੇਜ ਤੋਂ ਤਾਂ ਕਿਸੇ ਨੂੰ ਛੁੱਟੀ ਵੀ ਨਹੀਂ ਦਿੱਤੀ ਕੋਈ, ਤੇ ਤਾਪ ਪਹਿਲਾਂ ਹੀ ਚੜ੍ਹ ਗਿਆ ਸਾਰਿਆਂ ਨੂੰ ਹੀ।
ਬਿਆਨ ਦਿੱਤਾ,
ਕਿਵੇਂ ਪਿੱਟੀ ਆ ਗੌਰਮੈਂਟ? ਕਈ ਕਹਿੰਦੇ ਜੀ ਕਿ ਇਹ ਗੁਰੂਆਂ ਦੀਆਂ ਪਰੰਪਰਾਵਾਂ ਤੋਂ ਉਲਟ ਹੈ।
ਕਿਵੇਂ ਪਿੱਟਿਆ ਪਾਂਡੇ ਹੋਣੀ, ਕਦੇ ਐਸ 13 ਮਹੀਨਿਆਂ ਤੋਂ ਉੱਪਰ ਹੋ ਗਿਆ ਅੱਜ ਇੱਕ ਦਿਨ ਮੋਰਚਾ ਲੱਗੇ ਨੂੰ ਗ੍ਰਿਫਤਾਰੀ ਦੇ ਰੂਪ ਵਿੱਚ।
ਮੈਂ ਸਟੇਜ ਤੇ ਪੁੱਛਣਾ ਚਾਹੁੰਦਾ ਹਾਂ ਕਿ ਕਲਗੀਧਰ ਜੀ ਨੂੰ ਡਾਕੂ ਕਹੋਗੇ ਸਿੱਖਾਂ ਦੇ ਪੁੱਤ? ਜ਼ਬਾਨ ਫੜੇਗੀ ਨਾ?
ਅੱਜ 20 ਤਰੀਕ ਆ, 19 ਤਰੀਕ ਨੂੰ ਲੱਗਾ ਸੀ, 13 ਮਹੀਨੇ ਪੂਰੇ ਹੋ ਗਏ ਆ, ਉੱਪਰ ਇੱਕ ਦਿਨ ਜਾ ਰਿਹਾ ਅੱਜ।
ਅਨੰਦਪੁਰ ਦੀ ਥੇੜੀ ਤੇ ਬੈਠੇ ਮੇਰੇ ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ, ਸੰਗਤ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸੰਗਤ ਲੁੱਟੀ ਗਈ, ਮੁਗਲਾਂ ਨੇ ਲੁੱਟ ਲਈ।
13 ਮਹੀਨਿਆਂ 'ਚ ਕਦੇ ਪਾਂਡੇ ਦਾ ਬਿਆਨ ਪੜ੍ਹਿਆ ਕਿ ਸਿੱਖ ਮਾਰੇ ਗਏ, ਬਹੁਤ ਮਾੜਾ ਹੋਇਆ। ਸਿੱਖ
ਮਹਾਰਾਜ ਕਹਿੰਦੇ ਬਹਿ ਜਾਓ ਕੋਈ ਨਹੀਂ।
ਇਤਨੇ ਭਾਰੀ ਗ੍ਰਿਫਤਾਰੀ ਦੇ ਚੁੱਕੇ ਐ, ਪਾਂਡੇ ਨੂੰ ਕੋਈ ਦਰਦ ਨਹੀਂ, ਸ਼ਹੀਦ ਹੋ ਗਏ ਕੋਈ ਦਰਦ ਨਹੀਂ, ਸਿੱਖਾਂ ਦੀਆਂ ਬੀਬੀਆਂ ਰੰਡੀਆਂ ਹੋ ਗਈਆਂ ਕੋਈ ਦਰਦ ਨਹੀਂ, ਟਰੈਕਟਰਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਕੁੱਪ ਕਲਾਂ ਵਿੱਚ ਕੋਈ ਦਰਦ ਨਹੀਂ।
ਦੂਜੇ ਦਿਨ ਫੇਰ ਸੰਗਤ ਆਈ, ਬੇਨਤੀ ਕੀਤੀ ਸਾਨੂੰ ਲੁੱਟ ਲਿਆ। ਮਹਾਰਾਜ ਕਹਿੰਦੇ ਸਬਰ ਕਰੋ, ਬਹਿ ਜਾਓ। ਤੀਜੀ ਵੇਲਾ ਫੇਰ ਸੁਨੇਹਾ ਆਇਆ, ਮਹਾਰਾਜ ਸੰਗਤ ਲੁੱਟੀ ਗਈ। ਸੱਚੇ ਪਾਤਸ਼ਾਹ ਚੜ੍ਹਦੀ ਜਵਾਨੀ ਹੈ, ਅਜੇ ਦਾੜਾ ਮਾਮੂਲੀ ਜਿਹਾ ਸੀ, ਆਇਆ ਨਹੀਂ ਸੀ, ਜਿਵੇਂ ਮਾੜੀ ਮੋਟੀ ਲੂਈ ਫੁੱਟ ਦਿੰਦੀ ਇਹੋ ਜਿਹਾ ਚਿਹਰਾ ਸੀ ਅਜੇ ਸਤਿਗੁਰੂ ਦਾ।
ਤੇ ਅਜੇ ਤਾਂ ਨਾ ਹੀ ਆ ਸਟੇਜ ਤੋਂ ਤਾਂ ਕਿਸੇ ਨੂੰ ਛੁੱਟੀ ਵੀ ਨਹੀਂ ਦਿੱਤੀ ਕੋਈ, ਤੇ ਤਾਪ ਪਹਿਲਾਂ ਹੀ ਚੜ੍ਹ ਗਿਆ ਸਾਰਿਆਂ ਨੂੰ ਹੀ।
ਉਸ ਵੇਲੇ ਮਹਾਰਾਜ ਨੇ ਕਿਹਾ ਵੀਰ ਰਸ ਵਿੱਚ ਆ ਕੇ, ਖਾਲਸਾ ਜੀ ਸਾਡੇ ਕੰਨ ਵਿੱਚ ਇਹ ਆਵਾਜ਼ ਨਹੀਂ ਪੈਣੀ ਚਾਹੀਦੀ ਕਿ ਸੰਗਤ ਲੁੱਟੀ ਗਈ, ਕੱਲ੍ਹ ਤੋਂ ਸਾਡੇ ਕੰਨ ਵਿੱਚ ਇਹ ਆਵਾਜ਼ ਪੈਣੀ ਚਾਹੀਦੀ ਹੈ ਕਿ ਗੁਰੂ ਕੇ ਖਾਲਸੇ ਨੇ ਮਾਰ ਬਕਾਰਾ ਕਰ ਲਿਆ, ਮਾਰਾ ਬਕਾਰਾ ਕੀਤਾ ਹੈ।
ਕਈ ਕਹਿੰਦੇ ਜੀ ਕਿ ਇਹ ਗੁਰੂਆਂ ਦੀਆਂ ਪਰੰਪਰਾਵਾਂ ਤੋਂ ਉਲਟ ਹੈ। ਮੈਂ ਸਟੇਜ ਤੇ ਪੁੱਛਣਾ ਚਾਹੁੰਦਾ ਹਾਂ ਕਿ ਕਲਗੀਧਰ ਜੀ ਨੂੰ ਡਾਕੂ ਕਹੋਗੇ ਸਿੱਖਾਂ ਦੇ ਪੁੱਤ? ਜ਼ਬਾਨ ਫੜੇਗੀ ਨਾ?
ਇਹਦਾ ਅਰਥ ਤਾਂ ਫਿਰ ਮੇਰੇ ਜਿਹੋ ਜਿਹੇ ਅਰਥ ਮੇਰੀ ਵਿਚਾਰ ਦੇ ਕੱਢੇ ਹੈ, ਤੇ ਜੇ ਇਹੀ ਵਿਚਾਰ ਉਧਰ ਲਾ ਲਈਏ ਤਾਂ ਮੇਰਾ ਖਿਆਲ ਹੈ ਸਿੱਖ ਦਾ ਪੁੱਤ ਫਿਰ ਗੁਰੂ ਨੂੰ ਡਾਕੂ ਕਹੂ।
ਅਨੰਦਪੁਰ ਦੀ ਥੇੜੀ ਤੇ ਬੈਠੇ ਮੇਰੇ ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ, ਸੰਗਤ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸੰਗਤ ਲੁੱਟੀ ਗਈ, ਮੁਗਲਾਂ ਨੇ ਲੁੱਟ ਲਈ। ਮਹਾਰਾਜ ਕਹਿੰਦੇ ਬਹਿ ਜਾਓ ਕੋਈ ਨਹੀਂ।
ਕੀ ਗੁਰੂ ਨੇ ਚੰਗਾ ਕੀਤਾ ਹੈ?
ਦੂਜੇ ਦਿਨ ਫੇਰ ਸੰਗਤ ਆਈ, ਬੇਨਤੀ ਕੀਤੀ ਸਾਨੂੰ ਲੁੱਟ ਲਿਆ।
ਗੱਲ ਕਿੱਥੋਂ ਤੋਰੀ ਲਿਜਾ ਕੇ ਲਾਈ ਕਿੱਥੇ, ਟੀਕਾ ਟਿੱਪਣੀ ਸਾਨੂੰ ਕੀ?
ਮਹਾਰਾਜ ਕਹਿੰਦੇ ਸਬਰ ਕਰੋ, ਬਹਿ ਜਾਓ। ਤੀਜੀ ਵੇਲਾ ਫੇਰ ਸੁਨੇਹਾ ਆਇਆ, ਮਹਾਰਾਜ ਸੰਗਤ ਲੁੱਟੀ ਗਈ, ਸੱਚੇ ਪਾਤਸ਼ਾਹ ਚੜ੍ਹਦੀ ਜਵਾਨੀ ਹੈ, ਅਜੇ ਦਾੜਾ ਮਾਮੂਲੀ ਜਿਹਾ ਸੀ, ਆਇਆ ਨਹੀਂ ਸੀ, ਜਿਵੇਂ ਮਾੜੀ ਮੋਟੀ ਲੂਈ ਫੁੱਟ ਦਿੰਦੀ ਇਹੋ ਜਿਹਾ ਚਿਹਰਾ ਸੀ ਅਜੇ ਸਤਿਗੁਰੂ ਦਾ।
ਮੈਂ ਬੇਨਤੀ ਕਰਾਂਗਾ ਨੌਜਵਾਨੋ, ਸਾਡਾ ਆਦਰਸ਼ ਹੈ, ਸਾਡਾ ਧਰਮ ਹੈ, ਸਾਡਾ ਅਸੂਲ ਹੈ ਕਿ ਸਿੱਖ ਦੇ ਪੁੱਤ ਨੇ ਨਿਹੱਥੇ ਤੇ ਵਾਰ ਨਹੀਂ ਕਰਨਾ, ਕਈ ਕਹਿੰਦੇ ਜੀ ਕਿ ਲੁੱਕ ਕੇ ਵਾਰ ਕਰਨਾ ਜਿਹੜਾ ਉਹ ਸਿੱਖ ਅਖਵਾ ਹੀ ਨਹੀਂ ਸਕਦਾ।
ਉਸ ਵੇਲੇ ਮਹਾਰਾਜ ਨੇ ਕਿਹਾ ਵੀਰਾਂ ਨੂੰ ਕਿਹਾ ਕਿ ਖਾਲਸਾ ਜੀ, ਸਾਡੇ ਕੰਨ ਵਿੱਚ ਇਹ ਆਵਾਜ਼ ਨਹੀਂ ਪੈਣੀ ਚਾਹੀਦੀ ਕਿ ਸੰਤ ਲੁੱਟੀ ਗਈ।
ਤੇ ਜੇ ਭਲਾ ਮੈਂ ਪੁੱਛ ਲਵਾਂ ਵੀ ਲੁੱਕ ਕੇ ਬਾਹਰ ਨਿਕਲਣਾ ਇਹ ਚੰਗਾ?
ਕੱਲ੍ਹ ਤੋਂ ਸਾਡੇ ਕੰਨ ਵਿੱਚ ਇਹ ਆਵਾਜ਼ ਪੈਣੀ ਚਾਹੀਦੀ ਹੈ ਕਿ ਗੁਰੂ ਕੇ ਖਾਲਸੇ ਨੇ ਮਾਰ ਬਟਾਰਾ ਕਰ ਲਿਆ ਹੈ, ਮਾਰਾ ਬਟਾਰਾ ਕੀਤਾ ਹੈ।
ਭਾਈ ਬਿਧੀ ਚੰਦ ਜੀ ਨੂੰ ਕੀ ਕਹੋਗੇ? ਉਹ ਜਿਸ ਸੂਰਮੇ ਨੂੰ ਮੀਰੀ ਪੀਰ ਦੇ ਮਾਲਕ ਨੇ ਆਪਣਾ ਹਿਰਦਾ ਕਰਾਰ ਦਿੱਤਾ, ਬਿਧੀਆ ਛੀਨਾ ਗੁਰੂ ਕਾ ਸੀਨਾ, ਛੀਨਾ ਗੋਤ ਸੀ, ਸੀਨਾ ਹਿਰਦੇ ਨੂੰ ਕਹੀਦਾ।
ਇਹਦਾ ਅਰਥ ਤਾਂ ਫਿਰ ਮੇਰੇ ਜਿਹੋ ਜਿਹੇ ਅਰਥ ਮੇਰੀ ਵਿਚਾਰ ਦੇ ਕੱਢੇ ਹੈ, ਜੇ ਇਹੀ ਵਿਚਾਰ ਉਧਰ ਲਾ ਲਈਏ ਤਾਂ ਮੇਰਾ ਖਿਆਲ ਹੈ ਸਿੱਖ ਦਾ ਪੁੱਤ ਅੱਜ ਗੁਰੂ ਡਾਕੂ ਕਹੂ।
ਤੇ ਪੱਤੀ ਦੀ ਸਾਖੀ ਕੀ ਹੈ? ਝੁੰਬਲ ਮਾਰਿਆ, ਪੁਲਿਸ ਵਾਲਾ ਪੁੱਛਦਾ ਕੌਣ ਹੈ? ਕਹਿੰਦਾ ਮੈਂ ਬੁੱਢੜੀ ਹੈ, ਮੈਂ ਮਾਈ ਹੈ।
ਕਿ ਗੁਰੂ ਨੇ ਚੰਗਾ ਕੀਤਾ ਹੈ।
ਫਿਰ ਤਾਂ ਝੂਠ ਹੋਇਆ ਬਿਧੀ ਚੰਦ ਦਾ, ਅਸੀਂ ਇਕੱਲੇ ਸੱਚ ਪੁੱਤਰ ਰਹਿ ਗਏ।
ਗੱਲ ਸਿੱਖੋਂ ਕੋਲ ਨਹੀਂ ਲਿਜਾ ਕੇ ਲਾਈ ਕਿੱਥੇ ਟੀਕਾ ਟਿੱਪਣੀ ਸਮਝੀ। ਮੈਂ ਬੇਨਤੀ ਕਰਾਂਗਾ ਨੌਜਵਾਨੋ, ਸਾਡਾ ਆਦਰਸ਼ ਹੈ, ਸਾਡਾ ਧਰਮ ਹੈ, ਸਾਡਾ ਅਸੂਲ ਹੈ ਕਿ ਸਿੱਖ ਦੇ ਪੁੱਤ ਨੇ ਨਿਹੱਥੇ ਤੇ ਵਾਰ ਨਹੀਂ ਕਰਨਾ।
ਘੁੰਡ ਨਹੀਂ ਚੁੱਕਿਆ ਉੱਪਰੋਂ, ਉਸੇ ਤਰ੍ਹਾਂ ਝੁੰਬਲ ਮਾਰ ਕੇ ਬਾਹਰ ਨਿਕਲੇ, ਛਾਲ ਮਾਰ ਦਿੱਤੀ ਭੱਠ ਵਿੱਚ। ਫਿਰ ਤਾਂ ਬਿਧੀ ਚੰਦ ਵੀ ਝੂਠ ਹੀ ਬੋਲਿਆ।
ਕਈ ਕਹਿੰਦੇ ਜੀ ਕਿ ਲੁੱਕ ਕੇ ਵਾਰ ਕਰਨਾ ਜਿਹੜਾ ਹੈ ਉਹ ਸਿੱਖ ਅਖਵਾ ਹੀ ਨਹੀਂ ਸਕਦਾ।
ਪੰਡਤਾਣੀ ਆ ਗਈ ਰੋਂਦੀ, ਹੱਥ ਜੋੜੇ, ਮੈਂ ਜੀ ਕੁੜੀ ਵਿਆਹੁਣੀ ਹੈ, ਪੈਸੇ ਲਿਆ ਕੇ ਦਿਓ।
ਤੇ ਜੇ ਭਲਾ ਮੈਂ ਪੁੱਛ ਲਵਾਂ ਵੀ ਲੁੱਕ ਕੇ ਬਾਹਰ ਨਿਕਲਣਾ ਇਹ ਚੰਗਾ?
ਸ਼ਾਹੂਕਾਰ ਦਾ ਉਹਦਾ ਘਰ ਜਾ ਕੇ ਪੰਨੇ ਦਾ ਸਾਰੇ ਸ਼ਹਿਰ ਚ ਧਨੀ ਸੀ, ਡਾਕਾ ਮਾਰਨਾ ਸਿੱਖ ਨੂੰ ਕਿੱਥੇ ਹੁਕਮ ਹੈ?
ਭਾਈ ਬਿਧੀ ਚੰਦ ਜੀ ਨੂੰ ਕੀ ਕਹੋਗੇ? ਉਹ ਜਿਸ ਸੂਰਮੇ ਨੂੰ ਮੀਰੀ ਪੀਰ ਦੇ ਮਾਲਕ ਨੇ ਆਪਣਾ ਹਿਰਦਾ ਕਰਾਰ ਦਿੱਤਾ ਹੈ, ਬਿਧੀਆ ਛੀਨਾ ਗੁਰੂ ਕਾ ਸੀਨਾ, ਛੀਨਾ ਗੋਤ ਸੀ, ਸੀਨਾ ਹਿਰਦੇ ਨੂੰ ਕਹੀਦਾ।
ਉਹ ਲਿਆ ਕੇ ਲਾਇਆ ਕਿੱਥੇ? ਪੈਸੇ ਲਿਆ ਕੇ ਪੰਡਤ ਦੀ ਕੁੜੀ ਲਿਆਈ ਹੈ, ਸਿੱਖ ਦੀ ਨਹੀਂ ਲਿਆਈ। ਫਿਰ ਤਾਂ ਬਿਧੀ ਚੰਦ ਬਹੁਤ ਭੈੜਾ ਸੀ।
ਤੇ ਪੱਤੀ ਦੀ ਸਾਖੀ ਕੀ ਹੈ?
ਅਫਸੋਸ ਆ ਸਾਨੂੰ, ਉਹ ਜਿਹੜੇ ਨਿਤਾ ਪ੍ਰਤੀ ਅਸੀਂ ਹਿੰਦੂ ਸਿੱਖ ਹਿੰਦੂ ਸਿੱਖ ਕੂਕਦੇ ਆ, ਉਹ ਸਾਡੀਆਂ ਭੈਣਾਂ ਨੰਗੀਆਂ ਕਰਕੇ ਤੋਰੀ ਫਿਰਦੇ ਆ।
ਝੁੰਬਲ ਮਾਰਿਆ, ਪੁਲਿਸ ਵਾਲਾ ਪੁੱਛਦਾ ਕੌਣ ਹੈ? ਕਹਿੰਦਾ ਮੈਂ ਬੁੱਢੜੀ ਹੈ, ਮੈਂ ਮਾਈ ਹੈ। ਫਿਰ ਤਾਂ ਝੂਠ ਹੋਇਆ ਬਿਧੀ ਚੰਦ ਦਾ, ਅਸੀਂ ਇਕੱਲੇ ਸੱਚ ਪੁੱਤਰ ਰਹਿ ਗਏ।
ਉਹ ਸਾਡਾ ਖੂਨ ਪੀਣ ਤੇ ਤੁਲੇ ਆ। ਤੇ ਸਿੱਖਾਂ ਦੀਆਂ ਦਾੜੀਆਂ ਪੁੱਟ ਕੇ ਮੁੰਨ ਕੇ ਹੱਥਾਂ 'ਚ ਫੜਾਉਂਦੇ ਆ, ਪੱਗਾਂ ਲਾਹ ਕੇ ਕਰਨੌਟ ਤੇ ਪੱਗਾਂ ਸਾੜ ਦਿੱਤੀਆਂ।
ਘੁੰਡ ਨਹੀਂ ਚੁੱਕਿਆ ਉੱਪਰੋਂ, ਉਸੇ ਤਰ੍ਹਾਂ ਝੁੰਬਲ ਮਾਰ ਕੇ ਬਾਹਰ ਨਿਕਲੇ, ਛਾਲ ਮਾਰ ਦਿੱਤੀ ਭੱਠ ਵਿੱਚ।
ਸਾਡੀ ਇਹੀ ਨਹੀਂ ਮੁੱਕਦੀ ਨੇਤਰੀ ਟੰਟ ਹੈ। ਫਿਰ ਤਾਂ ਬਿਧੀ ਚੰਦ ਵੀ ਝੂਠ ਹੀ ਬੋਲਿਆ। ਕੀ ਦਸਵੇਂ ਪਾਤਸ਼ਾਹ ਨੂੰ ਕਹੋਗੇ ਬਚਨ? ਛੇਵੇਂ ਪਾਤਸ਼ਾਹ ਨੂੰ ਕਹੋਗੇ?
ਪੰਡਤਾਣੀ ਆ ਗਈ ਰੋਂਦੀ, ਹੱਥ ਜੋੜੇ, ਮੈਂ ਜੀ ਕੁੜੀ ਵਿਆਹੁਣੀ ਹੈ, ਪੈਸੇ ਲਿਆ ਕੇ ਦਿਓ।
ਚੋਲਾ ਵੱਜ ਜਾਂਦਾ ਚੋਲਾ, ਟਹਿਣੀ ਟੁੱਟ ਜਾਂਦੀ ਹੈ। ਕੀਰਤਪੁਰ ਸਾਹਿਬ ਫੁੱਲ ਤੇ ਤਰਸ ਆ ਜਾਂਦਾ ਹੈ।
ਸ਼ਾਹੂਕਾਰ ਦਾ ਉਹਦਾ ਘਰ ਜਾ ਕੇ ਪੰਨੇ ਦਾ ਸਾਰੇ ਸ਼ਹਿਰ ਚ ਧਨੀ ਸੀ, ਡਾਕਾ ਮਾਰਨਾ ਸਿੱਖ ਨੂੰ ਕਿੱਥੇ ਹੁਕਮ ਹੈ?
ਸੱਤਵੇਂ ਪਾਤਸ਼ਾਹ ਨੂੰ ਬਚਨ ਹੋਇਆ ਕਿ ਤੁਸੀਂ ਆਪਣੇ ਕਠੋਰਪੁਣਾ ਕਿਉਂ ਕੀਤਾ, ਚੋਲਾ ਕਿਉਂ ਨਹੀਂ ਸੰਭਾਲ ਕੇ ਰੱਖਿਆ?
ਉਹ ਲਿਆ ਕੇ ਲਾਇਆ ਕਿੱਥੇ? ਪੈਸੇ ਲਿਆ ਕੇ ਪੰਡਤ ਦੀ ਕੁੜੀ ਲਿਆਈ ਹੈ, ਸਿੱਖ ਦੀ ਨਹੀਂ ਲਿਆਈ।
ਮੇਰੇ ਚੋਜੀ ਪ੍ਰੀਤ ਨੇ ਜਿੰਨਾ ਚਿਰ ਗੁਰਤਾ ਗੱਦੀ ਕੀਤੀ, ਚੋਲਾ ਪਕੜ ਕੇ ਆਪਣੇ ਹੱਥ 'ਚ ਤੁਰਿਆ ਕਰਦੇ, ਚੋਲਾ ਖੁੱਲਾ ਨਹੀਂ ਛੱਡਿਆ।
ਫਿਰ ਤਾਂ ਬਿਧੀ ਚੰਦ ਬਹੁਤ ਭੈੜਾ ਸੀ। ਅਫਸੋਸ ਆ ਸਾਨੂੰ, ਉਹ ਜਿਹੜੇ ਨੇਤਾ ਪ੍ਰਤੀ ਅਸੀਂ ਹਿੰਦੂ ਸਿੱਖ ਹਿੰਦੂ ਸਿੱਖ ਕੂਕਦੇ ਆ, ਉਹ ਸਾਡੀਆਂ ਭੈਣਾਂ ਨੰਗੀਆਂ ਕਰਕੇ ਤੋਰੀ ਫਿਰਦੇ ਆ, ਉਹ ਸਾਡਾ ਖੂਨ ਪੀਣ ਤੇ ਤੁਲੇ ਆ, ਤੇ ਸਿੱਖਾਂ ਦੀਆਂ ਦਾੜੀਆਂ ਪੁੱਟ ਕੇ ਮੁੰਨ ਕੇ ਹੱਥਾਂ 'ਚ ਫੜਾਉਂਦੇ ਆ, ਪੱਗਾਂ ਲਾਹ ਕੇ ਕਰਨਾਲ ਤੇ ਪੱਗਾਂ ਸਾੜ ਦਿੱਤੀਆਂ।
ਫੁੱਲ ਤੇ ਤਰਸ ਹੈ, ਫੁੱਲ ਦਾ ਦਰਦ ਹੈ। ਤੇ ਮਾਰ ਕੇ ਤਲਵਾਰ ਸਮੇਤ ਘੋੜੇ ਦੇ ਵੱਢ ਕੇ ਸੰਜੋਅ ਦੇ ਸਮੇਤ ਅਸਵਾਰ ਨੂੰ ਚਿਪਕਾ ਕੇ ਧਰਤੀ 'ਚ ਗੱਡ ਦਿੰਦੇ ਸੀ। ਉਦੋਂ ਛੇਵੇਂ ਪਾਤਸ਼ਾਹ ਦੀ ਦਇਆ ਕਿੱਥੇ ਸੀ? ਆ ਜਦੋਂ ਆਪਾਂ ਗਏ 78 ਨੂੰ, ਕਿੰਨੀਆਂ ਤੋਪਾਂ ਸੀ ਤੁਹਾਡੇ ਕੋਲੇ ਪੱਗਾਂ ਵਾਲਿਓ ਦੱਸੋ?
ਸਾਡੀ ਇਹੀ ਨਹੀਂ ਮੁੱਕਦੀ ਨੇਤਰੀ ਟੰਟ ਹੈ।
ਤੁਹਾਡੇ ਨਸ਼ਿਆਂ ਤੇ ਵਾਰ ਨਹੀਂ ਹੋਇਆ?
ਕਿ ਦਸਵੇਂ ਪਾਤਸ਼ਾਹ ਨੂੰ ਕਹੋਗੇ ਬਚਨ, ਛੇਵੇਂ ਪਾਤਸ਼ਾਹ ਨੂੰ ਕਹੋਗੇ ਚੋਲਾ ਵੱਜ ਜਾਂਦਾ ਚੋਲਾ, ਟਹਿਣੀ ਟੁੱਟ ਜਾਂਦੀ ਹੈ।
ਤੇ ਜੇ ਕਿਸ ਦਾ ਬਣਾਇਆ ਫਾਰਮੂਲਾ ਉਸੇ ਤੇ ਲਾਗੂ ਕੋਈ ਕਰ ਦੇਵੇ ਤੇ ਆਪਾਂ ਚਿਰੀ ਜਾਈਏ, ਆਪਾਂ ਟੱਪੀ ਜਾਈਏ ਜੀ, ਇਹ ਫਾਰਮੂਲਾ ਸਿੱਖ ਦਾ ਕਰਮ ਨਹੀਂ।
ਕੀਰਤਪੁਰ ਸਾਹਿਬ ਫੁੱਲ ਤੇ ਤਰਸ ਆ ਜਾਂਦਾ ਹੈ।
ਸਿੱਖ ਦਾ ਕਰਮ ਹੈ ਕਿਸੇ ਤੇ ਵਾਧਾ ਨਹੀਂ ਕਰਨਾ।
ਸੱਤਵੇਂ ਪਾਤਸ਼ਾਹ ਨੂੰ ਬਚਨ ਹੋਇਆ ਕਿ ਤੁਸੀਂ ਆਪਣੇ ਕਠੋਰਪੁਣਾ ਕਿਉਂ ਕੀਤਾ, ਚੋਲਾ ਕਿਉਂ ਨਹੀਂ ਸੰਭਾਲ ਕੇ ਰੱਖਿਆ?
ਸਿੱਖ ਦਾ ਕਰਮ ਹੈ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਲੁੱਟਣੀ। ਸਿੱਖ ਦਾ ਕਰਮ ਹੈ ਕਿਸੇ ਨੂੰ ਗਾਲ ਨਹੀਂ ਕੱਢਣੀ।
ਮੇਰੇ ਚੋਜੀ ਪ੍ਰੀਤ ਨੇ ਜਿੰਨਾ ਚਿਰ ਗੁਰਤਾ ਗੱਦੀ ਕੀਤੀ, ਚੋਲਾ ਪਕੜ ਕੇ ਆਪਣੇ ਹੱਥ 'ਚ ਤੁਰਿਆ ਕਰਦੇ, ਚੋਲਾ ਖੁੱਲਾ ਨਹੀਂ ਛੱਡਿਆ।
ਸਿੱਖ ਦਾ ਕਰਮ ਇਹ ਨਹੀਂ ਕਿ ਭੈਣ ਨੰਗੀ ਤੁਰੀ ਫਿਰੇ ਤੇ ਸਿੱਖ ਨੀਵੀਂ ਪਾਏ ਖੁਸਰਾ ਬਣ ਕੇ ਬੈਠਾ ਰਹੇ, ਇਹ ਵੀ ਸਿੱਖ ਦੇ ਪੁੱਤ ਦਾ ਕੰਮ ਨਹੀਂਗਾ।
ਫੁੱਲ ਤੇ ਤਰਸ ਹੈ, ਫੁੱਲ ਦਾ ਦਰਦ ਹੈ।
ਸੋ ਮੈਂ ਬੇਨਤੀ ਕਰਾਂਗਾ ਸਾਰੇ ਸਿੰਘਾਂ ਨੂੰ, ਨੌਜਵਾਨੋ ਚੜ੍ਹਦੀ ਕਲਾ ਵਿੱਚ ਰਹੋ, ਕੇਸਰੀ ਨਿਸ਼ਾਨ ਸਾਹਿਬ ਦਾ ਥੱਲੇ ਰਹਿਣਾ, ਭਾਵੇਂ ਕੋਈ ਕਿਸੇ ਨੂੰ ਗਾਲਾਂ ਕੱਢੇ, ਕਿਸੇ ਨੂੰ ਮੰਦਾ ਬੋਲੇ, ਆਪਾਂ ਕੇਸਰੀ ਨਿਸ਼ਾਨ ਸਾਹਿਬ ਦਾ ਪੱਲਾ ਨਹੀਂ ਛੱਡਣਾ।
ਤੇ ਮਾਰ ਕੇ ਤਲਵਾਰ ਸਮੇਤ ਘੋੜੇ ਦੇ ਵੱਢ ਕੇ ਸੰਜੋਗ ਸਮੇਤ ਅਖਬਾਰ ਨੂੰ ਚਿਪਕਾ ਕੇ ਧਰਤੀ 'ਚ ਗੱਡ ਦਿੰਦੇ ਸੀ। ਉਦੋਂ ਛੇਵੇਂ ਪਾਤਸ਼ਾਹ ਦੀ ਦਇਆ ਕਿੱਥੇ ਸੀ? ਆ ਜਦੋਂ ਆਪਾਂ ਗਏ 78 ਨੂੰ, ਕਿੰਨੀਆਂ ਤੋਪਾਂ ਸੀ ਤੁਹਾਡੇ ਕੋਲੇ ਪੱਗਾਂ ਵਾਲਿਓ ਦੱਸੋ?
ਤੇ ਪੰਥ ਦੀ ਡਟ ਕੇ ਨੰਗੇ ਧੜ ਹਮਾਇਤ ਕਰਨੀ, ਘੁੰਡ ਘੁੰਡ ਕੱਢ ਕੇ ਨਹੀਂ।
ਤੁਹਾਡੇ ਨਿਹੱਥਿਆਂ ਤੇ ਵਾਰ ਨਹੀਂ ਹੋਇਆ?
ਤੇ ਜੇ ਕਿਸੇ ਦਾ ਬਣਾਇਆ ਫਾਰਮੂਲਾ ਉਸੇ ਤੇ ਲਾਗੂ ਕੋਈ ਕਰ ਦੇਵੇ ਤੇ ਆਪਾਂ ਚੀਰੀ ਜਾਈਏ, ਆਪਾਂ ਟੱਪੀ ਜਾਈਏ ਵੀ ਇਹ ਫਾਰਮੂਲਾ ਸਿੱਖ ਦਾ ਕਰਮ ਨਹੀਂ।
ਸਤਿਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਪਖੰਡੀ ਨੂੰ ਮੱਥਾ ਨਹੀਂ ਟੇਕਣਾ। ਹਾਂ, ਕੋਈ ਲੀਡਰ ਹੈ ਜ਼ਿੰਮੇਵਾਰ, ਕੋਈ ਮਹਾਤਮਾ ਤੁਹਾਡੇ ਕੋਲੇ ਆਉਂਦਾ, ਉਹਨੂੰ ਪ੍ਰੇਮ ਨਾਲ ਫਤਿਹ ਬੁਲਾਓ, ਪਰ ਪੈਰਾਂ ਨੂੰ ਭੱਜ ਕੇ ਨਾ ਪਿਆ ਕਰੋ।
ਉਹ ਸਿੱਖ ਦਾ ਕਰਮ ਹੈ ਕਿਸੇ ਤੇ ਵਾਂਢਾ ਨਹੀਂ ਕਰਨਾ।
ਠੰਡੇ ਬਾਟੇ ਦਾ ਅੰਮ੍ਰਿਤ ਛਕੋ, ਕੇਸ ਦਾੜਾ ਕਟਾਉਣੋਂ ਹਟੋ, ਨਸ਼ੇ ਦਾ ਤਿਆਗ ਕਰੋ।
ਸਿੱਖ ਦਾ ਕਰਮ ਹੈ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਲੁੱਟਣੀ। ਸਿੱਖ ਦਾ ਕਰਮ ਹੈ ਕਿਸੇ ਨੂੰ ਗਾਲ ਨਹੀਂ ਕੱਢਣੀ।
ਕੇਸਰੀ ਨਿਸ਼ਾਨ ਸਾਹਿਬ ਦਾ ਨਾਂ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵਾਸਤਾ ਪਾ ਕੇ, ਪੰਥ ਦੇ ਨਾਂ ਦੀ ਡੁਗਡੁਗੀ ਖੜਕਾ ਕੇ, ਹੁਕਮਨਾਮੇ ਦੀ ਉਲੰਘਣਾ ਕਰਕੇ, ਸ਼ਹੀਦਾਂ ਦਾ ਖੂਨ ਪੀ ਕੇ, ਨਰਕਧਾਰੀਆਂ ਨੂੰ ਬਾਪੂ ਕਹਿ ਕੇ, ਉਹਨਾਂ ਤੋਂ ਵੋਟਾਂ ਲੈ ਕੇ ਕੁਰਸੀ ਨੂੰ ਕਾਇਮ ਰੱਖਣ ਦਾ ਕੋਈ ਇੱਛੁਕ ਹੋਵੇ, ਭਾਵੇਂ ਕਿੱਡਾ ਵੱਡੇ ਤੋਂ ਵੱਡਾ ਛੋਟਾ ਉਹਦਾ ਕਦੇ ਇਤਬਾਰ ਨਹੀਂ ਕਰਨਾ, ਇਹ ਚੇਤਾ ਰੱਖਣਾ।
ਸਿੱਖ ਦਾ ਕਰਮ ਇਹ ਨਹੀਂ ਕਿ ਭੈਣ ਨੰਗੀ ਤੁਰੀ ਫਿਰੇ ਤੇ ਸਿੱਖ ਨੀਵੀਂ ਪਾ ਕੇ ਖੁਸਰਾ ਬਣ ਕੇ ਬੈਠਾ ਰਹੇ, ਇਹ ਵੀ ਸਿੱਖ ਦੇ ਪੁੱਤ ਦਾ ਕੰਮ ਨਹੀਂਗਾ। ਸੋ ਮੈਂ ਬੇਨਤੀ ਕਰਾਂਗਾ ਸਾਰੇ ਸਿੰਘਾਂ ਨੂੰ, ਨੌਜਵਾਨੋ ਚੜ੍ਹਦੀ ਕਲਾ ਵਿੱਚ ਰਹੋ, ਕੇਸਰੀ ਨਿਸ਼ਾਨ ਸਾਹਿਬ ਦਾ ਥੱਲੇ ਰਹਿਣਾ, ਭਾਵੇਂ ਕੋਈ ਕਿਸੇ ਨੂੰ ਗਾਲਾਂ ਕੱਢੇ, ਕਿਸੇ ਨੂੰ ਮੰਦਾ ਬੋਲੇ, ਆਪਾਂ ਕੇਸਰੀ ਨਿਸ਼ਾਨ ਸਾਹਿਬ ਦਾ ਪੱਲਾ ਨਹੀਂ ਛੱਡਣਾ। ਤੇ ਪੰਥ ਦੀ ਲਾਜ ਨੰਗੇ ਧੜ ਹਮਾਇਤ ਕਰਨੀ ਘੁੰਡ ਪੱਟ ਕੱਢ ਕੇ ਨਹੀਂ।
ਬਾਕੀ ਮੈਂ ਆਪਣੇ ਵੱਲੋਂ ਜੋ ਜਥੇ 'ਚ ਜਾਣ ਵਾਲੇ ਉਹਨਾਂ ਨੂੰ ਵਧਾਈ ਵੀ ਦਿੰਦਾ ਹਾਂ ਤੇ ਨੌਜਵਾਨੋਂ ਤੁਹਾਨੂੰ ਬੇਨਤੀ ਵੀ ਕਰਦਾ, ਕੱਲਾ ਪ੍ਰਚਾਰ ਸੁਣਿਆ, ਮਿੰਟ ਕਸਰ ਕੀਤਾ ਤੇ ਫੇਰ ਜਾ ਕੇ ਉਧਰ ਨੂੰ ਤੁਰ ਗਏ।
ਸਤਿਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਪਖੰਡੀ ਨੂੰ ਮੱਥਾ ਨਹੀਂ ਟੇਕਣਾ। ਹਾਂ, ਕੋਈ ਲੀਡਰ ਹੈ ਜ਼ਿੰਮੇਵਾਰ, ਕੋਈ ਮਹਾਤਮਾ ਤੁਹਾਡੇ ਕੋਲੇ ਆਉਂਦਾ, ਉਹਨੂੰ ਪ੍ਰੇਮ ਨਾਲ ਫਤਿਹ ਬੁਲਾ, ਪਰ ਪੈਰਾਂ ਨੂੰ ਭੱਜ ਕੇ ਨਾ ਪਿਆ ਕਰੋ।
ਮੈਂ ਹਿੰਦੁਸਤਾਨ ਦੇ ਵਸਨੀਕ ਸਿੱਖਾਂ ਨੂੰ, ਵੈਸੇ ਤਾਂ ਸਮੁੱਚੇ ਤੌਰ ਤੇ, ਪਰ ਵਿਸ਼ੇਸ਼ ਤੌਰ ਤੇ ਹਿੰਦੁਸਤਾਨ ਵਸਨੀਕ ਸਿੱਖਾਂ ਨੂੰ ਬੇਨਤੀ ਕਰਾਂਗਾ, ਉਹ ਜਿਹੜੇ ਲੋਕ ਸਿੱਖ ਵੱਖਰੀ ਕੌਮ ਮੰਨਣ ਤੋਂ ਮੁਨਕਰ ਹੈ, ਉਹ ਸਿੱਖੀ ਸਰੂਪ ਵਾਲੇ ਉਹਨਾਂ ਨੂੰ ਸਿਹਰੇ ਦੇਵੋ, ਉਹਨਾਂ ਨੂੰ ਸਿਰੋਪਾ ਪਾਵੋ, ਮਰ ਨਹੀਂ ਜਾਈਦਾ ਆਪਾਂ ਤੋਂ।
ਠੰਡੇ ਬਾਟੇ ਦਾ ਅੰਮ੍ਰਿਤ ਛਕੋ, ਕੇਸ ਦਾ ਕਟਾਉਣੋਂ ਹਟੋ, ਨਸ਼ੇ ਦਾ ਤਿਆਗ ਕਰੋ। ਕੇਸਰੀ ਨਿਸ਼ਾਨ ਸਾਹਿਬ ਦਾ ਨਾਂ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵਾਸਤਾ ਪਾ ਕੇ, ਪੰਥ ਦੇ ਨਾਂ ਦੀ ਡੁਗਡੁਗੀ ਖੜਕਾ ਕੇ, ਹੁਕਮਨਾਮੇ ਦੀ ਉਲੰਘਣਾ ਕਰਕੇ, ਸ਼ਹੀਦਾਂ ਦਾ ਖੂਨ ਪੀ ਕੇ, ਨਰਕਧਾਰੀਆਂ ਨੂੰ ਬਾਪੂ ਕਹਿ ਕੇ, ਉਹਨਾਂ ਤੋਂ ਵੋਟਾਂ ਲੈ ਕੇ ਕੁਰਸੀ ਨੂੰ ਕਾਇਮ ਰੱਖਣ ਦਾ ਕੋਈ ਇੱਛੁਕ ਹੋਵੇ, ਭਾਵੇਂ ਕਿੱਡਾ ਵੱਡੇ ਤੋਂ ਵੱਡਾ ਛੋਟਾ ਉਹਦਾ ਕਦੇ ਇਤਬਾਰ ਨਹੀਂ ਕਰਨਾ, ਇਹ ਚੇਤਾ ਰੱਖਣਾ।
ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਚਲਾਈ ਹੋਈ ਮਰਜ਼ਾਦਾ ਨੂੰ, ਸਤਿਗੁਰੂ ਕਲਗੀਧਰ ਦੇ ਦਿੱਤੇ ਹੋਏ ਸਰੂਪ ਨੂੰ ਮੰਨਣ ਤੋਂ ਮੁਨਕਰ ਹੈ ਤੇ ਦਾੜੀਆਂ ਤੇ ਮੂੰਹ ਕਾਲਾ ਕਰਦਾ ਤੇ ਕਹਿੰਦਾ ਸਿੱਖ ਵੱਖਰੀ ਕੌਮ ਨਹੀਂ, ਉਹ ਸਿੱਖਾਂ ਦੇ ਪੁੱਤ ਉੱਠ ਕੇ ਤੁਸੀਂ ਸਟੇਜਾਂ ਤੇ ਉਹਨਾਂ ਨੂੰ ਸਿਰੋਪਾ ਦੇਵੋ, ਸਿੱਖ ਹੋਣ ਦੇ ਹੱਕਦਾਰ ਹੋ।
ਬਾਕੀ ਮੈਂ ਆਪਣੇ ਵੱਲੋਂ ਜੋ ਜਥੇ 'ਚ ਜਾਣ ਵਾਲੇ ਉਹਨਾਂ ਨੂੰ ਵਧਾਈ ਵੀ ਦਿੰਦਾ ਹਾਂ ਤੇ ਨੌਜਵਾਨੋ ਤੁਹਾਨੂੰ ਬੇਨਤੀ ਵੀ ਕਰਦਾ, ਕੱਲਾ ਪ੍ਰਚਾਰ ਸੁਣਿਆ, ਮਿੰਟ ਕਸਰ ਕੀਤਾ ਤੇ ਫੇਰ ਜਾ ਕੇ ਉਧਰ ਨੂੰ ਤੁਰ ਗਏ।
ਕਿਹੜੀ ਬਿਪਤਾ ਪਈ ਆਪਣੇ ਤੇ?
ਮੈਂ ਹਿੰਦੁਸਤਾਨ ਦੇ ਵਸਨੀਕ ਸਿੱਖਾਂ ਨੂੰ ਵੈਸੇ ਤਾਂ ਸਮੁੱਚੇ ਤੌਰ ਤੇ, ਪਰ ਵਿਸ਼ੇਸ਼ ਤੌਰ ਤੇ ਹਿੰਦੁਸਤਾਨ ਵਸਨੀਕ ਸਿੱਖਾਂ ਨੂੰ ਬੇਨਤੀ ਕਰਾਂਗਾ,
ਤੁਸੀਂ ਸਿਰੋਪਾਉ ਦਿੰਦੇ ਐ, ਉਹ ਸੁਨੇਹਾ ਭੇਜ ਦਿੰਦੇ ਫਲਾਣੇ ਪਿੰਡ ਇੰਨੇ ਸਿੱਖ ਮਾਰ ਦਿਓ, ਤੁਸੀਂ ਜਾ ਕੇ ਰੋਂਦੇ ਆ, ਉਹ ਕਹਿੰਦੇ ਦੋ ਹੋਰ ਮਾਰ ਦਿਓ, ਸਿਰੋਪਾਉ ਉਹਨਾਂ ਨੂੰ ਦੇਣੇ ਆ।
ਉਹ ਜਿਹੜੇ ਲੋਕ ਸਿੱਖ ਵੱਖਰੀ ਕੌਮ ਮੰਨਣ ਤੋਂ ਮੁਨਕਰ ਹੈ, ਉਹ ਸਿੱਖੀ ਸਰੂਪ ਵਾਲੇ ਉਹਨਾਂ ਨੂੰ ਸਿਹਰੇ ਦੇਵੋ, ਉਹਨਾਂ ਨੂੰ ਸਿਰੋਪਾ ਪਾਵੋ, ਮਰ ਨਹੀਂ ਜਾਈਦਾ ਆਪਾਂ ਤੋਂ।
ਸੋ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ, ਇਕੱਠਿਆ ਰਹਿਣਾ, ਕਿਸੇ ਅਖਬਾਰ ਦੀਆਂ ਖਬਰਾਂ ਸੁਣ ਕੇ ਕਾਹਲੇ ਨਹੀਂ ਪੈਣਾ, ਬੜੀ ਧੀਰਜ ਤੇ ਧੰਬਲ ਨਾਲ ਚੱਲਣਾ, ਹਥਿਆਰ ਪੂਰੇ ਰੱਖਣੇ ਹੈ, ਸ਼ਸਤਰਧਾਰੀ ਹੋਵੋ, ਕੋਈ ਲਾਇਸੈਂਸਾਂ ਲਸੂਸਾਂ ਦੀ ਲੋੜ ਨਹੀਂ ਗੀ।
ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਚਲਾਈ ਹੋਈ ਮਰਜ਼ਾਦਾ ਨੂੰ ਸਤਿਗੁਰੂ ਕਲਗੀਧਰ ਦੇ ਦਿੱਤੇ ਹੋਏ ਸਰੂਪ ਨੂੰ ਮੰਨਣ ਤੋਂ ਮੁਨਕਰ ਹੈ ਤੇ ਦਾੜੀਆਂ ਤੇ ਮੂੰਹ ਕਾਲਾ ਕਰਦਾ ਤੇ ਕਹਿੰਦਾ ਸਿੱਖ ਵੱਖਰੀ ਕੌਮ ਨਹੀਂ, ਉਹ ਸਿੱਖਾਂ ਦੇ ਪੁੱਤ ਉੱਠ ਕੇ ਤੁਸੀਂ ਸਟੇਜਾਂ ਤੇ ਉਹਨਾਂ ਨੂੰ ਸਿਰੋਪਾ ਦੇਵੋ, ਸਿੱਖ ਹੋਣ ਦੇ ਹੱਕਦਾਰ ਹੋ।
ਜੇ ਹਿੰਦੂ ਦੇ ਪੁੱਤ ਨੂੰ ਗ੍ਰਨੇਡ ਲੈਣ ਵਾਸਤੇ ਲਾਇਸੈਂਸ ਦੀ ਲੋੜ ਨਹੀਂ, ਜੇ ਭੇਡ ਤੇ ਬੱਕਰੀ ਦੇ ਪੁੱਤ ਨੂੰ ਸ਼ਸਤਰ ਰੱਖਣ ਵਾਸਤੇ ਕੋਈ ਲੋੜ ਨਹੀਂ, ਉਹ ਸ਼ੇਰ ਦਾ ਪੁੱਤ ਕਿਉਂ ਨਾ ਅੱਗੇ ਜਾ ਕੇ ਖੜਾ ਹੋਵੇ, ਮੈਨੂੰ ਹਥਿਆਰ ਦੇ ਦਿਓ। ਬਾਕੀ ਲਾਹਨਤ ਆਪਣੇ ਜੀਵਨ ਨੂੰ, ਪੱਗ ਸਿਰ ਤੇ ਹੋਵੇ, ਦਾੜਾ ਸਾਬਤ ਹੋਵੇ ਤੇ ਟੋਪੀ ਵਾਲਾ ਆਉਂਦਾ ਹੋਵੇ ਤੇ ਚੁੱਕ ਕੇ ਰਾਈਫਲ ਨੂੰ ਫੜਾ ਦਿਓ, ਲੈ ਬੱਚਿਆਂ ਵਾਲਾ ਲੈ ਜਾ, ਜੰਮੇ ਕਾਹਨੂੰ ਸਿੱਖਾਂ ਦੇ ਘਰੇ।
ਕਿਹੜੀ ਬਿਪਤਾ ਪਈ ਆਪਣੇ ਤੇ? ਤੁਸੀਂ ਸਿਰੋਪਾਉ ਦਿੰਦੇ ਐ, ਉਹ ਸੁਨੇਹਾ ਭੇਜ ਦਿੰਦੇ ਫਲਾਣੇ ਪਿੰਡ ਇੰਨੇ ਸਿੱਖ ਮਾਰ ਦਿਓ, ਤੁਸੀਂ ਜਾ ਕੇ ਰੋਂਦੇ ਆ, ਕਹਿੰਦੇ ਦੋ ਹੋਰ ਮਾਰ ਦਿਓ, ਸਿਰੋਪਾ ਉਹਨਾਂ ਨੂੰ ਦੇਣੇ ਆ।
ਤਤਪਰ ਹੋਵੋ, ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਜੂਝੋ, ਸ਼ਹੀਦਾਂ ਵਾਸਤੇ ਜੂਝੋ, ਅਨੰਦਪੁਰ ਦੇ ਮਤੇ ਵਾਸਤੇ ਜਦੋਂ ਤੱਕ ਪੂਰਤੀ ਨਹੀਂ ਹੁੰਦੀ, ਚਾਹੇ ਕੋਈ ਕਿਸੇ ਵਾਸਤੇ ਕੁਝ ਅੱਖਰ ਕੋਈ ਬੋਲਦਾ ਹੈ, ਉਹਦੀ ਪਰਵਾਹ ਨਹੀਂ ਕਰਨੀ।
ਸੋ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ, ਇਕੱਠਿਆਂ ਰਹਿਣਾ, ਕਿਸੇ ਅਖਬਾਰ ਦੀਆਂ ਖਬਰਾਂ ਸੁਣ ਕੇ ਕਾਹਲੇ ਨਹੀਂ ਪੈਣਾ, ਬੜੀ ਧੀਰਜ ਤੇ ਧੰਬਲ ਨਾਲ ਚੱਲਣਾ,
ਅਨੰਦਪੁਰ ਦੇ ਮਤੇ ਦੀ ਪੂਰਤੀ ਇੱਕ ਵੱਖਰੀ ਕੌਮ ਨਿਸ਼ਚੈਵਾਚਕ ਜਦੋਂ ਤੱਕ ਕਲਮ ਨਾਲ ਲਿਖਵਾ ਕੇ ਨਹੀਂ ਲੈਂਦੇ, ਭਾਵੇਂ ਸਾਰਾ 2 ਕਰੋੜ ਦਾ 2 ਕਰੋੜ ਖਤਮ ਹੋ ਜਾਈਏ, ਤਦੋਂ ਤੱਕ ਇੱਕ ਇੰਚ ਵੀ ਪਿੱਛੇ ਨਹੀਂ ਹਟਣਾ।
ਹਥਿਆਰ ਪੂਰੇ ਰੱਖਣੇ ਐ, ਸ਼ਸਤਰਧਾਰੀ ਹੋਵੋ, ਕੋਈ ਲਾਇਸੈਂਸਾਂ ਲਸੂਸਾਂ ਦੀ ਲੋੜ ਨਹੀਂ ਗੀ। ਜੇ ਹਿੰਦੂ ਦੇ ਪੁੱਤ ਨੂੰ ਗਰਨੇਡ ਲੈਣ ਵਾਸਤੇ ਲਾਇਸੈਂਸ ਦੀ ਲੋੜ ਨਹੀਂ, ਜੇ ਭੇਡ ਤੇ ਬੱਕਰੀ ਦੇ ਪੁੱਤ ਨੂੰ ਸ਼ਸਤਰ ਰੱਖਣ ਵਾਸਤੇ ਕੋਈ ਲੋੜ ਨਹੀਂ, ਉਹ ਸ਼ੇਰ ਦਾ ਪੁੱਤ ਕਿਉਂ ਨਾ ਅੱਗੇ ਜਾ ਕੇ ਖੜਾ ਹੋਏ, ਮੈਨੂੰ ਹਥਿਆਰ ਦੇ ਦਿਓ।
ਤੇ ਜਿਹੜਾ ਪਿੱਛੇ ਹਟੇਗਾ ਉਹਨੂੰ ਤੁਸੀਂ ਵੀ ਧਿਆਨ 'ਚ ਰੱਖਣਾ, ਮੈਂ ਵੀ ਰੱਖਣਾ।
ਜੇ ਤਾਂ ਮੈਂ ਗਲਤੀ ਕਰੂੰਗਾ ਤੇ ਮੇਰੇ ਨਾਲ ਲਿਹਾਜ਼ ਨਾ ਕਰਿਓ, ਕੋਈ ਸੰਤਪੁਣਾ ਨਾ ਮੇਰਾ ਵੇਖਿਓ, ਤੇ ਜੇ ਕੋਈ ਹੋਰ ਕਰੂਗਾ ਤੇ ਉਹਦਾ ਵੀ ਨਹੀਂ ਵੇਖਣਾ।
ਬਾਕੀ ਲਾਹਨਤ ਆਪਣੇ ਜੀਵਨ ਨੂੰ। ਪੱਗ ਸਿਰ ਤੇ ਹੋਵੇ, ਦਾੜਾ ਸਾਬਤ ਹੋਵੇ ਤੇ ਟੋਪੀ ਵਾਲਾ ਆਉਂਦਾ ਹੋਵੇ ਤੇ ਚੁੱਕ ਕੇ ਰਾਈਫਲ ਉਹਨੂੰ ਫੜਾ ਦੇਣਾ, ਬੱਚਿਆਂ ਵਾਲੀ ਲੈ ਜਾ, ਬੰਦੇ ਕਹਿਣ ਸਿੱਖਾਂ ਦੇ ਘਰੇ।
ਪਰ ਗੱਲਾਂ ਸੁਣ ਕੇ ਨਾ ਕਹਿਆ ਕਰੋ ਫਲਾਨਾ ਬਹਿ ਗਿਆ, ਫਲਾਨਾ ਡਿੱਗ ਪਿਆ, ਧਮਕਾ ਹੋ ਗਿਆ। ਜਦੋਂ ਤੱਕ ਭਾਵੇਂ ਹੌਲੀ ਕੰਮ ਰਿੜਦਾ, ਭਾਵੇਂ ਤੇਜ਼ੀ ਨਾਲ ਰਿੜਦਾ, ਕਿਸੇ ਢੰਗ ਨਾਲ ਰੁੜਿਆ ਤਾਂ ਜਾਂਦਾ, ਜਾਮ ਤਾਂ ਨਹੀਂ ਪਈਆ ਅਜੇ ਹੋਇਆ।
ਹੱਥ ਪਰ ਹੋਵੋ, ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਜੂਝੋ, ਸ਼ਹੀਦਾਂ ਵਾਸਤੇ ਜੂਝੋ, ਅਨੰਦਪੁਰ ਦੇ ਮਤੇ ਵਾਸਤੇ ਜਦੋਂ ਤੱਕ ਪੂਰਤੀ ਨਹੀਂ ਹੁੰਦੀ, ਚਾਹੇ ਕੋਈ ਕਿਸੇ ਵਾਸਤੇ ਕੁਝ ਅੱਖਰ ਕੋਈ ਬੋਲਦਾ, ਉਹਦੀ ਪਰਵਾਹ ਨਹੀਂ ਕਰਨੀ।
ਜਦੋਂ ਪਹੀਆ ਜਾਮ ਹੋਵੇਗਾ, ਕੋਈ ਗੱਲ ਗਲਤ ਹੋਵੇਗੀ, ਮੈਂ ਵੀ ਤੁਹਾਡਾ ਛੋਟਾ ਜਿਹਾ ਚੌਕੀਦਾਰ ਦੱਸਣ ਤੋਂ ਸੰਕੋਚ ਨਹੀਂ ਕਰਾਂਗਾ, ਭੈ ਕਦੇ ਕਿਸੇ ਦਾ ਮੰਨਾਂਗਾ ਨਹੀਂ ਤੇ ਨਾ ਕਿਸੇ ਨੂੰ ਭੈ ਕਦੇ ਦੇਵਾਂਗਾ।
ਅਨੰਦਪੁਰ ਦੇ ਮਤੇ ਦੀ ਪੂਰਤੀ ਇੱਕ ਵੱਖਰੀ ਕੌਮ ਹੁੰਦੀ ਜਿਹਦੇ ਵਾਸਤੇ ਜਦੋਂ ਤੱਕ ਚਰਨਾਂ ਲਿਫਾਕ ਨਹੀਂ ਲੈਂਦੇ, ਭਾਵੇਂ ਸਾਰਾ 2 ਕਰੋੜ ਦਾ 2 ਕਰੋੜ ਖਤਮ ਹੋ ਜਾਈਏ, ਤਦੋਂ ਤੱਕ ਇੱਕ ਇੰਚ ਵੀ ਪਿੱਛੇ ਨਹੀਂ ਹਟਣਾ।
ਵੇਖਣਾ ਕਰਮ ਹੀ ਇਹ ਹੈ, ਭੈ ਕਾਹੂ ਕੋ ਦੇਤ ਨਾ ਹੈ ਭੈ ਮੌਨ ਤਾਨ। ਬਾਕੀ ਜਿਹੜੀਆਂ ਖਬਰਾਂ ਇਹਨਾਂ ਬਾਰੇ ਬਹੁਤਾ ਫਿਕਰ ਨਾ ਕਰੋ। ਮੈਂ ਖਬਰ ਦਿੱਤੀ ਸੀ ਕਿ ਹਰ ਪਿੰਡ ਵਿੱਚ ਇੱਕ ਮੋਟਰਸਾਈਕਲ ਤੇ 3 ਨੌਜਵਾਨ ਤੇ 3 ਰਿਵਾਲਵਰ ਵਧੀਆ, ਤੇ ਉਹਦੀ ਖਬਰ ਵਿਰੋਧੀ ਅਖਬਾਰਾਂ ਨੇ ਦਿੱਤੀ ਹੈ।
ਤੇ ਜਿਹੜਾ ਪਿੱਛੇ ਹਟੇਗਾ ਉਹਨੂੰ ਤੁਸੀਂ ਵੀ ਧਿਆਨ 'ਚ ਰੱਖਣਾ, ਮੈਂ ਵੀ ਰੱਖਣਾ। ਜੇ ਤਾਂ ਮੈਂ ਗਲਤੀ ਕਰੂੰਗਾ ਤੇ ਮੇਰੇ ਨਾਲ ਲਿਹਾਜ਼ ਨਾ ਕਰਿਓ, ਕੋਈ ਸੰਤਪੁਣਾ ਨਾ ਮੇਰਾ ਵੇਖਿਓ, ਤੇ ਜੇ ਕੋਈ ਹੋਰ ਕਰੂਗਾ ਉਹਦਾ ਵੀ ਨਹੀਂ ਵੇਖਣਾ।
ਭਾਸ਼ਾ ਪ੍ਰੈਸ ਨੇ, ਭਿੰਡਰਾਂ ਵਾਲਾ ਕਹਿੰਦਾ ਇਹ ਲੈ ਕੇ ਹਿੰਦੂ ਡੁੱਕਦੇ ਹੋ।
ਪਰ ਗੱਲਾਂ ਸੁਣ ਕੇ ਨਾ ਕਹਿਆ ਕਰੋ ਫਲਾਨਾ ਬਹਿ ਗਿਆ, ਫਲਾਨਾ ਡਿੱਗ ਪਿਆ, ਧਮਕਾ ਹੋ ਗਿਆ।
ਕਦੇ ਮੇਰੀ ਜ਼ੁਬਾਨ ਤੋਂ ਸੁਣਿਆ, ਮੈਂ ਜਿੱਥੇ ਹਿੰਦੂਆਂ ਦਾ ਅੱਖਰ ਵਰਤਿਆ ਉੱਥੇ ਮੁੱਕਰਾਂਗਾ ਨਹੀਂ ਕਦੇ ਵੀ।
ਜਦੋਂ ਤੱਕ ਭਾਵੇਂ ਹੌਲੀ ਕੰਮ ਰੁੜਦਾ, ਭਾਵੇਂ ਤੇਜ਼ੀ ਨਾਲ ਰੁੜਦਾ, ਕਿਸੇ ਢੰਗ ਨਾਲ ਰੁੜਿਆ ਤਾਂ ਜਾਂਦਾ, ਜਾਮ ਤਾਂ ਨਹੀਂ ਪਈਆ ਅਜੇ ਹੋਇਆ।
ਕਿਹਾ ਸੀ, ਪਰ ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਉਹਨਾਂ ਬੱਸ ਛੱਡ ਦਿੱਤੀ, ਕਿਸੇ ਦੇ ਚਪੇੜ ਮਾਰੀ ਹੈ।
ਜਦੋਂ ਪਹੀਆ ਜਾਮ ਹੋਵੇਗਾ, ਕੋਈ ਗੱਲ ਗਲਤ ਹੋਵੇਗੀ, ਮੈਂ ਵੀ ਤੁਹਾਡਾ ਛੋਟਾ ਜਿਹਾ ਚੌਕੀਦਾਰ ਹਾਂ, ਦੱਸਣ ਤੋਂ ਸੰਕੋਚ ਨਹੀਂ ਕਰਾਂਗਾ, ਭੈ ਕਦੇ ਕਿਸੇ ਦਾ ਮੰਨਾਂਗਾ ਨਹੀਂ ਤੇ ਨਾ ਕਿਸੇ ਨੂੰ ਭੈ ਕਦੇ ਦੇਵਾਂਗਾ।
ਪਰ ਮੈਂ ਇੱਕ ਗੱਲ ਪੁੱਛ ਵੀ ਲਵਾਂ, ਇਹ ਜੀ ਅਖੇ ਠੀਕ ਨਹੀਂ, ਉਹ ਜੀਪ ਫੜੀ ਨੂੰ 13 ਮਹੀਨੇ ਹੋ ਗਏ, ਛਡਾ ਲਈ। 80,000 ਰੁਪਈਆ ਲਾਇਆ ਉਹਦੇ ਤੇ ਨਵੀਂ ਜੀਪ ਲਈ।
ਫਿਕਰ ਵਾਲਾ ਕਰਮ ਹੀ ਇਹ ਹੈ, ਭੈ ਕਾਹੂ ਤੋਂ ਦੇਤ ਨਾ ਭੈ ਮੌਨ ਤਾਣ।
17 ਤਰੀਕ ਨੂੰ ਫੜੀ ਸੀ ਪਿਛਲੇ ਸਾਲ, ਉਹਨਾਂ 26 ਦੀ ਵਾਹੀ ਜਾਂਦੇ ਐ।
ਬਾਕੀ ਜਿਹੜੀਆਂ ਖਬਰਾਂ ਇਹਨਾਂ ਬਾਰੇ ਬਹੁਤਾ ਫਿਕਰ ਨਾ ਕਰੋ। ਮੈਂ ਖਬਰ ਦਿੱਤੀ ਸੀ ਕਿ ਹਰ ਪਿੰਡ ਵਿੱਚ ਇੱਕ ਮੋਟਰਸਾਈਕਲ ਤੇ 3 ਨੌਜਵਾਨ ਤੇ 3 ਰਿਵਾਲਵਰ ਵਧੀਆ, ਤੇ ਉਹਦੀ ਖਬਰ ਵਿਰੋਧੀ ਅਖਬਾਰਾਂ ਨੇ ਦਿੱਤੀ ਹੈ।
3 ਲੱਖ ਦੀ ਸੰਗਤ ਨੇ ਬਣਾ ਕੇ ਦਿੱਤੀ ਹੈ, ਇਹ ਉੱਥੇ ਖੜੀ ਰਹੇ। ਮੁੜ ਕੇ ਵੱਡੀ ਬੱਸ ਲੈ ਲਿਆ, 3.5-4 ਲੱਖ ਉਹਦੇ ਤੇ ਲੱਗਾ, 7 ਲੱਖ ਦੀਆਂ ਚੰਦੋ ਕਲਾਂ ਸਾੜ ਦਿੱਤੀਆਂ।
ਭਾਸ਼ਾ ਪ੍ਰੈਸ ਨੇ ਭਿੰਡਰਾਂ ਵਾਲਾ ਕਹਿੰਦਾ ਇਹ ਲੈ ਕੇ ਹਿੰਦੂ ਡੁੱਕਦੇ ਹੋ।
ਤੇ ਛਡਾਈਏ ਕਿਵੇਂ ਫਿਰ ਜਦੋਂ ਤੱਕ ਚਾਹਤਾ ਨਾ ਛਕਾਈਏ? ਬੱਸਾਂ ਨਾ ਫੜਨ, ਜੀਪਾਂ ਕਾਰਾਂ ਨਾ ਫੜਨ, ਕਾਗਜ਼ ਗਲਤ ਆ ਚਲਾਨ ਕਰਨ ਭੁਗਤਾਂਗੇ, ਟੈਕਸ ਨਹੀਂ ਭਰਿਆ ਭੁਗਤਾਂਗੇ।
ਕਦੇ ਮੇਰੀ ਜ਼ਬਾਨ ਤੋਂ ਸੁਣਿਆ, ਮੈਂ ਜਿੱਥੇ ਹਿੰਦੂਆਂ ਦਾ ਅੱਖਰ ਵਰਤਦਾ ਮੁੱਕਰਾਂਗਾ ਨਹੀਂ ਕਦੇ ਵੀ। ਕਿਹਾ ਸੀ, ਪਰ ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਉਹਨਾਂ ਬੱਸ ਛੱਡ ਦਿੱਤੀ, ਕਿਸੇ ਚਪੇੜ ਮਾਰੀ ਹੈ।
ਇਹ ਕੀ ਮਤਲਬ ਜਥੇ ਦੀ ਬੱਸ ਜਾਂਦੀ ਜਿੱਥੇ ਫੜੀ ਮਰਜ਼ੀ ਫੜ ਕੇ ਉਹਨੂੰ ਥਾਣੇ 'ਚ ਬੰਦ ਕਰ ਦਿਓ, ਖੁਸਰਿਆਂ ਦੀਆਂ ਬੱਸਾਂ।
ਪਰ ਮੈਂ ਇੱਕ ਗੱਲ ਪੁੱਛ ਵੀ ਲਵਾਂ।
ਇਹੋ ਜਿਹਾ ਕੰਮ ਕੀਤਾ ਜ਼ਰੂਰ ਠੀਕ ਨਹੀਂ।